Taran Taran ਜਿਮਨੀ ਚੋਣ ਦੇ ਨਤੀਜਿਆਂ ਤੋਂ ਬਾਅਦ ਕਾਫੀ ਚਰਚਾਵਾਂ ਇਹ ਛਿੜ ਰਹੀਆਂ ਨੇ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਅਕਾਲੀ ਦਲ ਰਿਵਾਈਵ ਕਰ ਸਕਦਾ। ਏ ਆਈ ਤੋਂ ਕਾਫੀਆਂ ਤਸਵੀਰਾਂ ਬਣਾਈਆਂ ਜਾ ਰਹੀਆਂ ਨੇ ਔਰ ਇੱਕ ਤਰਫ ਡਾਇਨਾਸੌਰ ਚੱਲਦਾ ਆ ਰਿਹਾ, ਸੰਗਲ ਡਾਇਨਾਸੌਰ ਨੂੰ ਸੁਖਬੀਰ ਸਿੰਘ ਬਾਦਲ ਨੇ ਪਾਇਆ ਹੋਇਆ ਔਰ ਥੱਲੇ ਕਹਿ ਰਹੇ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਅਕਾਲੀ ਦਲ ਰਿਵਾਈਵ ਕਰੂਗਾ, ਕਹਿ ਰਹੇ ਕਿ ਡਾਇਨਾਸੌਰ ਵੀ ਆਣਗੇ ਤੇ ਨਾਲ ਨਾਲ ਅਕਾਲੀ ਦਲ ਦੀ ਸਰਕਾਰ ਵੀ ਦੋ ਹਜ਼ਾਰ ਸਤਾਈ ਦੇ ਵਿੱਚ ਬਣੂਗੀ। ਅ, ਸਾਡੇ ਨਾਲ ਇਸ ਸਮੇਂ ਸੁਖਬੀਰ ਸਿੰਘ ਬਾਦਲ ਦੇ ਮਾਮੇ ਦੇ ਅ, ਮੁੰਡੇ ਨੇ, ਗੱਲਬਾਤ ਕਰਨੇ ਆ ਹਨੀ ਜੀ, ਜਿਨ੍ਹਾਂ ਤੋਂ ਹਨੀ ਫੱਤਨਵਾਲਾ ਦੇ ਨਾਂ ਤੋਂ ਜਾਣਦੇ ਆ। ਕਿਸ ਤਰ੍ਹਾਂ ਦੇ ਨਾਲ ਸਭ ਤੋਂ ਪਹਿਲਾਂ ਨਤੀਜੇ ਕਿਸ ਤਰ੍ਹਾਂ ਦੇਖਦੇ ਹੋ taran taran ਜਿਮਨੀ ਚੋਣ ਦੇ? ਔਰ ਇਹ ਚਰਚਾਵਾਂ ਛਿੜੀਆਂ ਸੀ, ਕਹਿ ਰਹੇ ਕਿ ਜਦੋਂ ਇਹਦਾ ਰਿਜ਼ਲਟ ਆਊਗਾ ਨਾ taran taran ਜਿਮਨੀ ਚੋਣ ਦਾ, ਤਾਂ ਕਾਫੀ ਚੀਜ਼ਾਂ ਦੇ ਉੱਤੇ ਕਲੈਰਿਟੀ ਮਿਲ ਜਾਣੀ ਹੈ। ਕੀ ਕੀ ਕਲੈਰਿਟੀਆਂ ਮਿਲੀਆਂ ਅਕਾਲੀ ਦਲ ਨੂੰ?
ਸਭ ਤੋਂ ਪਹਿਲਾਂ ਤਾਂ ਤੁਹਾਡੇ ਚੈਨਲ ਨੂੰ ਮੈਂ ਧੰਨਵਾਦ ਵੀ ਕਰਦਾ ਕਿ ਤੁਸੀਂ ਮੇਰੀ ਬਾਈਟ ਲੈ ਰਹੇ ਹੋ, ਔਰ ਜੋ ਵੀ ਪੰਜਾਬੀ ਜਾਂ ਦੇਸ਼ ਵਿਦੇਸ਼ ਦੇ ਵਿੱਚ ਤੁਹਾਡੇ ਚੈਨਲ ਨੂੰ ਦੇਖ ਰਹੇ ਆ, ਉਹਨਾਂ ਸਾਰੇ ਸਰੋਤਿਆਂ ਨੂੰ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਆਪਣੇ ਵੱਲੋਂ, ਆਪਣੇ ਫਤਨ ਵਾਲਾ ਪਰਿਵਾਰ ਵੱਲੋਂ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਜੋ ਸੰਘਰਸ਼ ਚੱਲ ਰਿਹਾ ਉੱਥੇ ਖੜ੍ਹੇ ਹਾਂ। ਤੁਹਾਡੇ ਚੈਨਲ ਨੇ ਸਿਆਸੀ ਸਵਾਲ ਪੁੱਛਿਆ, ਇਸ ਜਗ੍ਹਾ ਤੇ ਸੰਘਰਸ਼ ਚੱਲ ਰਿਹਾ। ਮੇਰਾ ਮਨ ਨਹੀਂ ਕਰਦਾਗਾ ਕਿ ਮੈਂ ਇਸ ਮੌਕੇ ਤੇ ਇਹ ਤੋਂ ਵੱਖਰਾ ਹੋ ਕੇ ਕੋਈ ਲਾਈਨ ਬੋਲਾਂ। ਪੰਜਾਬ ਦੇ ਨਾਲ ਹਮੇਸ਼ਾ ਧੱਕਾ ਹੁੰਦਾ ਆ ਰਿਹਾ, ਇਹ ਅੱਜ ਦਾ ਨਹੀਂ, ਇਹ ਸਦੀਆਂ ਤੋਂ ਪੰਜਾਬ ਦੇ ਨਾਲ ਧੱਕਾ ਹੋਇਆ। ਹਿੰਦੁਸਤਾਨ ਤੇ ਅਗਰ ਬਾਹਰੀ ਹਮਲੇ ਹੋਏ, ਮੱਸੇ ਰੰਗੜ ਨੇ ਕੀਤਾ, ਗਜਨਵੀ ਨੇ ਕੀਤਾ, ਤੇ ਚਾਹੇ ਅਬਦਾਲੀ ਨੇ ਕੀਤਾ, ਚਾਹੇ ਚੀਨ ਨੇ ਕੀਤਾ ਤੇ ਚਾਹੇ ਪਾਕਿਸਤਾਨ ਨੇ ਕੀਤਾ, ਨੁਕਸਾਨ ਵੱਧ ਤੋਂ ਵੱਧ ਜਿਹੜਾ ਉਹ ਪੰਜਾਬੀਆਂ ਦਾ ਤੇ ਪੰਜਾਬ ਸੂਬੇ ਦਾ ਹੋਇਆ। ਲੇਕਿਨ ਪੰਜਾਬੀ ਕਦੇ ਝੁਕਿਆ ਨਹੀਂ, ਕਦੇ ਡਰਿਆ ਨਹੀਂ, ਔਰ ਪੰਜਾਬ ਦੇ ਲੋਕਾਂ ਨੇ ਮੂੰਹ ਤੋੜਵਾਂ ਦੁਸ਼ਮਣਾਂ ਨੂੰ ਜਵਾਬ ਦਿੱਤਾ। ਕਿਸਾਨੀ ਸੰਘਰਸ਼ ਚੱਲਿਆ, ਉਸ ਵੇਲੇ ਵੀ ਸਾਡੇ ਨਾਲ ਬੜੇ ਝੂਠੇ ਵਾਅਦੇ ਕੀਤੇ। ਉਹ ਚੌਦਾਂ ਮਹੀਨੇ ਜਿਹੜਾ ਦਿੱਲੀ ਦੀ ਧਰਤੀ ਤੇ ਪੰਜਾਬ ਦੇ ਲੋਕਾਂ ਨੇ ਸੰਘਰਸ਼ ਕੀਤਾ, ਉਹਦੇ ਵਿੱਚ ਦੇਸ਼ ਦਾ ਜਿਹੜਾ ਪ੍ਰਧਾਨ ਮੰਤਰੀ ਆ ਉਹ ਸਾਡੇ ਪੰਜਾਬੀਆਂ ਦੇ ਮੂਹਰੇ, ਪੰਜਾਬ ਦੇ ਕਿਸਾਨਾਂ ਦੇ ਮੂਹਰੇ, ਦੇਸ਼ ਦੇ ਕਿਸਾਨਾਂ ਦੇ ਮੂਹਰੇ ਉਹ ਲਿਫ ਗਿਆ, ਲੇਕਿਨ ਆਪਦੀ ਜ਼ਬਾਨ ਤੋਂ ਫੇਰ ਭੱਜ ਗਿਆ। ਹਜੇ ਤੱਕ ਵੀ ਜਿਹੜੇ ਉਹ ਤਿੰਨ ਕਾਲੇ ਕਾਨੂੰਨ ਸੀ ਉਹ ਕਾਨੂੰਨੀ ਤੌਰ ਤੇ ਖਤਮ ਨਹੀਂ ਕੀਤੇ, ਤੇ ਜਿਹੜੀ ਐਮ ਐਸ ਪੀ ਉਹਨੇ ਗੱਲ ਕੀਤੀ ਸੀ ਉਹ ਹਜੇ ਤੱਕ ਸਾਰੀਆਂ ਫਸਲਾਂ ਤੇ ਸਾਨੂੰ ਐਮ ਐਸ ਪੀ ਨਹੀਂ ਮਿਲੀ। ਸਾਨੂੰ ਪੰਜਾਬ ਦੀ ਜਿਹੜੀ ਰਾਜਧਾਨੀ ਆ ਹਜੇ ਤੱਕ ਨਹੀਂ ਮਿਲੀ। ਸਾਥੋਂ ਪੰਜਾਬੀ ਬੋਲਦੇ ਇਲਾਕੇ ਖੋਹ ਲਏ ਗਏ, ਸਾਡੇ ਪੰਜਾਬ ਦੇ ਪਾਣੀ ਖੋਹ ਲਏ ਗਏ, ਔਰ ਅੱਜ ਵੱਡਾ ਡਾਕਾ ਸਾਡੇ ਤੇ ਪੰਜਾਬ ਯੂਨੀਵਰਸਿਟੀ ਇਹ ਖੋਹਣ ਦੀ ਤਿਆਰੀ ਕੇਂਦਰ ਦੀ ਸਰਕਾਰ ਕਰ ਰਹੀ ਹੈ। ਲੇਕਿਨ ਪੰਜਾਬ ਦੇ ਲੋਕ, ਇਸ ਯੂਨੀਵਰਸਿਟੀ ਦੇ ਜਿਹੜੇ ਲੜਕੇ ਲੜਕੀਆਂ ਵਿਦਿਆਰਥੀ ਹੈ, ਇੱਥੋਂ ਦੇ ਪ੍ਰੋਫੈਸਰ ਸਾਹਿਬਾਨ ਆ, ਇਹ ਉਹਨਾਂ ਨੂੰ ਮੂੰਹ ਤੋੜਵਾਂ ਜਵਾਬ ਦੇਣਗੇ। ਤੇ ਜਿਵੇਂ ਅੱਗੇ ਸਾਡੀਆਂ ਜਿੱਤਾਂ ਹੋਈਆਂ ਪੰਜਾਬ ਦੇ ਲੋਕਾਂ ਦੀਆਂ, ਉਸੇ ਤਰ੍ਹਾਂ ਹੁਣ ਵੀ ਸਾਡੀ ਜਿੱਤ ਹੋਊਗੀ। ਤੁਹਾਡੇ ਤੁਸੀਂ ਇੱਕ ਸਵਾਲ taran taran ਚੋਣ ਦਾ ਕੀਤਾ ਸੀ, ਪੰਜਾਬ ਦੀ ਹੱਕਾਂ ਹੱਕੀ ਮੰਗਾਂ ਜਿਹੜੀਆਂ, ਜਿਹੜੇ ਸਾਡੇ ਨਾਲ ਬੜੇ ਸਾਲਾਂ ਤੋਂ ਸਾਡੇ ਨਾਲ ਪੰਜਾਬ ਦੇ ਨਾਲ ਵਿਤਕਰਾ ਕੀਤਾ ਜਾ ਰਿਹਾ, ਉਹਨਾਂ ਦੇ ਲਈ ਖੇਤਰੀ ਪਾਰਟੀ ਦਾ ਜਿਉਂਦਾ ਹੋਣਾ, ਤਕੜਾ ਹੋਣਾ ਬਹੁਤ ਜ਼ਰੂਰੀ ਆ। ਔਰ ਅੱਜ ਅਸੀਂ ਮਾਣ ਕਰਦੇ ਹਾਂ ਆਪਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੇ, ਕਿ ਮੈਂ ਉਹਨਾਂ ਦਾ ਰਿਸ਼ਤੇਦਾਰ ਹੋਣ ਦੇ ਨਾਤੇ ਨਹੀਂ, ਮੈਂ ਪਾਰਟੀ ਦਾ ਇੱਕ ਵਰਕਰ, ਨਿਮਾਣਾ ਵਰਕਰ ਹੋਣ ਦੇ ਨਾਤੇ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਕਿ ਪੰਜਾਬ ਦੇ ਜਿਹੜੇ ਲਟਕਦੇ ਮਸਲੇ ਤਾਂ ਹੀ ਹੋਣਗੇ ਕਿ ਜੇ ਖੇਤਰੀ ਪਾਰਟੀ ਮਜ਼ਬੂਤ ਹੋਊਗੀ। ਔਰ ਤੁਸੀਂ ਉਸ ਗੱਲ ਦਾ ਸਬੂਤ ਦੇ ਦਿੱਤਾ, ਪੰਜਾਬ ਦੀ ਸਰਕਾਰ ਦੇ ਐਡੇ ਵੱਡੇ ਜ਼ਬਰ ਜ਼ੁਲਮ ਦੇ ਖਿਲਾਫ ਤੁਸੀਂ ਛੱਬੀ ਪਰਸੈਂਟ ਵੋਟ ਹੈ ਜਿਹੜੀ ਉਹ ਸ਼੍ਰੋਮਣੀ ਅਕਾਲੀ ਦਲ ਨੂੰ ਪਾਈ ਆ। ਔਰ ਮੈਂ ਇਹ ਵੀ ਦੱਸ ਦੇਣਾ ਚਾਹੁੰਦਾ, ਪੰਜਾਬ ਦੇ ਲੋਕਾਂ ਨੇ ਇੱਕ ਗੱਲ ਸਾਫ਼ ਕਰਕੇ ਰੱਖ ਦਿੱਤੀ ਆ ਕਿ ਪੰਜਾਬ ਦੇ ਵਿੱਚ ਜਿਹੜਾ ਸ਼੍ਰੋਮਣੀ ਅਕਾਲੀ ਦਲ ਆ ਉਹ ਇੱਕ ਹੀ ਆ। ਉਹ ਉਹ ਸ਼੍ਰੋਮਣੀ ਅਕਾਲੀ ਦਲ ਆ ਜਿਹੜਾ ਇੱਕ ਸੌ ਪੰਜ ਸਾਲ ਪਹਿਲਾਂ ਉੱਨੀ ਸੌ ਵੀਹ ਦੇ ਵਿੱਚ ਬਣਿਆ ਸੀ ਤੇ ਜਿਹਦਾ ਚੋਣ ਨਿਸ਼ਾਨ ਤੱਕੜੀ ਆ। ਔਰ ਤੱਕੜੀ ਨੂੰ ਤੁਸੀਂ ਸਾਰੇ ਪੰਜਾਬੀਆਂ ਨੇ ਮਿਲ ਕੇ ਬਹੁਤ ਤਕੜਾ ਕੀਤਾ। ਔਰ ਪੂਰੀ ਉਮੀਦ ਆ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਦੇ ਅਸ਼ੀਰਵਾਦ ਨਾਲ ਔਰ ਪੰਜਾਬ ਦੀ ਜਨਤਾ ਦੇ ਸਹਿਯੋਗ ਦੇ ਨਾਲ ਦੋ ਹਜ਼ਾਰ ਸਤਾਈ ਦੇ ਵਿੱਚ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੂਗੀ ਤੇ ਜਿਹੜੇ ਲਟਕਦੇ ਮਸਲੇ ਆ, ਜਿਵੇਂ ਆ ਪੰਜਾਬ ਯੂਨੀਵਰਸਿਟੀ ਵਾਲਾ ਹੀ ਸਾਡੇ ਤੇ ਐਡਾ ਵੱਡਾ ਹਮਲਾ ਹੋਇਆ, ਇਹੋ ਜਿਹਾ ਕੋਈ ਵੀ ਨਾਪਾਕ ਕਦਮ ਮੁੜ ਕੇ ਕੇਂਦਰ ਦੀ ਸਰਕਾਰ ਸਾਡੇ ਵੱਲ ਚੱਕਣ ਦੀ ਕਦਮ ਨਹੀਂ ਕਰੂਗੀ ਤੇ ਜੋ ਵੀ ਸਾਡੇ ਲਟਕਦੇ ਮਸਲੇ ਆ ਉਹ ਸਾਰੇ ਮਸਲੇ ਜਿਹੜੇ ਉਹ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆ ਕੇ ਹੱਲ ਕਰੂਗੀ।
ਪਰ ਹਨੀ ਜੀ, ਅ, ਚਰਚਾਵਾਂ ਇਹ ਚੱਲੀਆਂ, ਕਹਿ ਰਹੇ ਕਿ ਕੰਡੇ ਬੀਜਣ ਵਾਲੀ ਵੀ ਸ਼੍ਰੋਮਣੀ ਅਕਾਲੀ ਦਲ ਹੀ ਹੈ, ਕਹਿ ਰਹੇ ਕਿ ਐਨਓਸੀ ਸਭ ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਨੇ ਜਾਰੀ ਕੀਤੀ ਜਦੋਂ ਸਰਕਾਰ ਦੇ ਵਿੱਚ ਸੀਗੀ। ਲੱਗਦਾ ਨਹੀਂ ਕਿ ਫਿਰ ਉਸ ਸਮੇਂ ਦੇ ਮਾੜੇ ਫੈਸਲੇ ਅ, ਲਿੱਤੇ ਗਏ?
ਨਿਰਾ ਝੂਠ ਆ ਜੋ ਪ੍ਰੋਪੋਗੰਡਾ ਸਾਡੇ ਤੇ ਕੀਤਾ। ਜਿੰਨਾ ਧਰਮ ਨੂੰ ਅਸੀਂ ਮੰਨਣ ਵਾਲੇ ਆ, ਜਿੰਨਾ ਸਿੱਖ ਕੌਮ ਦਾ ਪ੍ਰਚਾਰ ਸ਼੍ਰੋਮਣੀ ਅਕਾਲੀ ਦਲ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕੀਤਾ, ਅੱਜ ਤੱਕ ਕਿਸੇ ਨੇ ਨਹੀਂ ਕੀਤਾ। ਜੋ ਵਿਰਾਸਤੇ ਖਾਲਸਾ ਜਾਂ ਜੋ ਵੀ ਸਿੱਖ ਕੌਮ ਦੀਆਂ ਵਿਰਾਸਤਾਂ ਜੋ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਦੂਰਅੰਦੇਸ਼ੀ ਨਾਲ ਬਣੀਆਂ, ਉਹ ਹੋਰ ਕਿਸੇ ਸਰਕਾਰ ਵੇਲੇ ਨਹੀਂ ਬਣੀਆਂ। ਤੁਸੀਂ ਡਿਬੇਟ ਕਰਾ ਦਿਓ ਮੇਰੀ ਕਿਸੇ ਵੀ ਪਾਰਟੀ ਦੇ ਹੋਰ ਕਿਸੇ ਲੀਡਰ ਨਾਲ, ਇੱਕ ਪਾਸੇ ਕੰਮ ਸ਼੍ਰੋਮਣੀ ਅਕਾਲੀ ਦਲ ਦੇ ਲਿਖ ਲਓ ਜੇ, ਇੱਕ ਪਾਸੇ ਦੂਜੀਆਂ ਸਾਰੀਆਂ ਸਰਕਾਰਾਂ ਦੇ ਲਿਖ ਲਓ ਜੇ, ਉਹ ਮਿਲ ਕੇ ਸਾਡੇ ਦਸਵੇਂ ਹਿੱਸੇ ਵੀ ਆ ਗਏ ਤਾਂ ਅਸੀਂ ਸਮਝਾਂਗੇ ਕਿ ਉਹਨਾਂ ਦੀ ਜਿੱਤ ਆ। ਸੋ ਸਾਡੇ ਨਾਲ ਇਹ ਪ੍ਰੋਪੋਗੰਡਾ ਹੋਇਆ, ਅਸੀਂ ਕੰਮ ਕਰਨ 'ਚ ਵਿਸ਼ਵਾਸ ਰੱਖਿਆ। ਇਹਨਾਂ ਪਾਰਟੀਆਂ ਨੇ ਜਿਹੜੇ ਬਦਲਾਅ ਦਾ ਨਾਂ ਲੈ ਕੇ ਆਏ, ਇਹਨਾਂ ਨੇ ਸੋਸ਼ਲ ਮੀਡੀਆ ਦੇ ਰਾਹੀਂ ਪੰਜਾਬ ਦੇ ਲੋਕਾਂ ਨੂੰ ਧੋਖਾ ਕੀਤਾ। ਸੋ ਸਾਡੀ ਪਾਰਟੀ, ਸਾਡੇ ਪਾਰਟੀ ਦੇ ਪ੍ਰਧਾਨ, ਸਾਡੀ ਪਾਰਟੀ ਦੇ ਲੀਡਰ ਸਾਹਿਬਾਨ ਉਹ ਕੰਮ ਕਰਨ 'ਚ ਵਿਸ਼ਵਾਸ ਕਰਦੇ, ਨਾ ਕਿ ਝੂਠੇ ਵਾਅਦੇ ਤੇ ਲਾਰੇ ਲਾਉਣ 'ਚ।
ਪਰ ਇਹ ਚਰਚਾਵਾਂ ਚੱਲੀਆਂ, ਕਹਿ ਰਹੇ ਕਿ ਉਧਰ ਪੁਲਿਸ ਪ੍ਰਸ਼ਾਸਨ ਦੀ ਜਿੱਤ ਹੋਈ ਹੈ, ਆਮ ਆਦਮੀ ਪਾਰਟੀ ਦੀ ਜਿੱਤ ਨਹੀਂ ਹੋਈ, ਪੁਲਿਸ ਪ੍ਰਸ਼ਾਸਨ ਦੀ ਜਿੱਤ ਹੋਈ ਹੈ, ਤੁਹਾਡੀ ਪਾਰਟੀ ਦੇ ਲੀਡਰਸ ਕਹਿ ਰਹੇ ਨੇ।
ਬਿਲਕੁਲ ਜੀ ਬਿਲਕੁਲ, ਸਾਡੀ ਪਾਰਟੀ ਦੇ ਪ੍ਰਧਾਨ ਸਾਹਿਬ ਨੇ ਵੀ ਇਹ ਗੱਲ ਆਖੀ ਆ ਕਿ ਮੈਂ ਵਧਾਈ ਦਿੰਦਾ ਪੰਜਾਬ ਪੁਲਿਸ ਨੂੰ, ਕਿਉਂਕਿ ਬਹੁਤ ਜ਼ਬਰ ਜ਼ੁਲਮ ਹੋਇਆ ਉੱਥੇ ਤੇ ਲੋਕ ਵਿਚਾਰੇ, ਕਿਉਂਕਿ ਕਿਸੇ ਗਰੀਬ ਤੇ, ਕਿਸੇ ਆਮ ਇਨਸਾਨ ਤੇ ਪਰਚਾ ਪੈ ਜੇ ਤਾਂ ਅਗਲਾ ਕੋਈ ਨਹੀਂ ਚਾਹੁੰਦਾ ਮੈਂ ਕੋਰਟ ਕਚਹਿਰੀਆਂ ਦੇ ਚੱਕਰ ਖਾਵਾਂ। ਸੋ ਲੋਕਾਂ ਨੇ ਡਰ ਦੇ ਮਾਰਿਆ, ਕਈ ਲੋਕਾਂ ਨੇ ਜਿਨ੍ਹਾਂ ਨੇ ਨਹੀਂ ਡਰੇ ਉਹ ਤੀਹ ਹਜ਼ਾਰ ਪੰਜ ਸੌ ਕੁਛ ਵੋਟਾਂ ਸਾਨੂੰ ਪੈ ਗਈਆਂ। ਤੇ ਪੰਜ ਸੱਤ ਮਹੀਨਿਆਂ ਦੀ ਗੱਲ ਆ, ਪੰਜਾਬ ਦੇ ਲੋਕ ਜੀ ਪੂਰੀ ਤਰ੍ਹਾਂ ਇਹ ਡਰ ਲਾਹ ਲੈਣਗੇ ਤੇ ਸਰਕਾਰ ਆ ਜਿਹੜੀ ਉਹ ਲੋਕਾਂ ਦੀ ਆਪਦੀ ਸਰਕਾਰ ਦੋ ਹਜ਼ਾਰ ਸਤਾਈ ਚ ਸ਼੍ਰੋਮਣੀ ਅਕਾਲੀ ਦਲ ਦੀ ਬਣ ਜਾਣੀ ਹੈ, ਤੈਅ ਆ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਤੇ ਬਿਲਕੁਲ ਤਮਾਮ ਮੁੱਦੇ ਨੂੰ ਲੈ ਕੇ ਗੱਲਬਾਤ ਕੀਤੀ ਹੈ, ਸਾਰੇ ਮੁੱਦੇ ਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ, ਸਾਨੂੰ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜਰੂਰ ਦੱਸਿਓ। ਵੀਡੀਓ ਜਰਨਲਿਸਟ ਬਲਵਿੰਦਰ ਆਰਿਆ ਦੇ ਨਾਲ ਮੈਂ ਜੈ ਵਰਮਾ, ਚੈਨਲ ਸਤਰੰਗ ਦੇ ਲਈ। ਧੰਨਵਾਦ।